ਅੱਛਾ ਮੰਮੀ, ਹੁਣ ਤੁਸੀਂ ਵੀ ਕੋਈ ਆਈਡੀਆ ਸੋਚਿਆ?
ਹੋਰ ਹੁਣ ਕੱਲੀ ਤੂੰ ਹੀ ਸਕੀਮਾਂ ਲਾਉਣ ਜਾਣਦੀ ਆ, ਮੈਂ ਨਹੀਂ ਕੋਈ ਸਕੀਮ ਘੜ ਸਕਦੀ?
ਚਲੋ ਮੰਮੀ, ਛੇਤੀ ਦੱਸੋ, ਕਿਹੜੀ ਸਕੀਮ ਘੜੀ ਹੈ ਤੁਸੀਂ?
ਸਕੀਮ ਤਾਂ ਇਹ ਹੈ, ਆਪਾਂ ਕਹਿੰਦੇ ਆ ਹੈਪੀ ਦਾ ਘਰ ਵੇਚਣ ਨੂੰ ਤੇ ਪੈਸੇ ਆਪਦੇ ਖਾਤੇ 'ਚ ਰੱਖਣ ਨੂੰ।
ਹਾਂ ਮੰਮੀ, ਫੇਰ?
ਜੇ ਹੈਪੀ ਆਪਦਾ ਘਰ ਆਪ ਹੀ ਵੇਚ ਦੇਵੇ ਤਾਂ ਨਾਲੇ ਪੈਸੇ ਆਪਣੇ ਖਾਤੇ 'ਚ ਰੱਖ ਦੇ, ਫੇਰ?
ਇਹ ਕਿਵੇਂ ਹੋ ਜੂ ਮੰਮੀ? ਨਾਲੇ ਕੋਈ ਵੀ ਆਪਦੀ ਪ੍ਰਾਪਰਟੀ ਉਦੋਂ ਵੇਚਦਾ ਹੁੰਦਾ ਹੈ, ਜਦੋਂ ਅਗਲੇ ਨੂੰ ਪੈਸੇ ਦੀ ਜ਼ਿਆਦਾ ਲੋੜ ਹੋਵੇ, ਕਿਸੇ ਪਾਸਿਓਂ ਬਣਦੇ ਨਾ ਹੋਣ। ਇਹਨੂੰ ਤਾਂ ਇਹੋ ਜੀ ਕੋਈ ਲੋੜ ਹੀ ਨਹੀਂ ਜਿਹੜਾ ਇਹਨੂੰ ਆਪਦਾ ਘਰ ਵੇਚਣਾ ਪਵੇ।
ਨਹੀਂ, ਚਾਹੇ ਇਹਨੂੰ ਲੋੜ ਨਹੀਂ, ਪਰ ਫਿਰ ਵੀ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਗੱਲ ਕਰਕੇ ਦੇਖੂੰ। ਨਾਲੇ ਪਿਆਰ ਨਾਲ ਤਾਂ ਦੁਸ਼ਮਣ ਵੀ ਮੰਨ ਜਾਂਦਾ ਹੈ। ਇਹ ਤਾਂ ਫੇਰ ਮੇਰਾ ਜਮਾਈ ਹੈ।
ਸਕੀਮ ਤਾਂ ਤੁਹਾਡੀ ਮੰਮੀ ਠੀਕ ਹੈ, ਕਰ ਲਿਓ ਕੋਸ਼ਿਸ਼। ਨਾਲੇ ਜੇ ਇਹ ਆਪਦਾ ਘਰ ਆਪ ਵੇਚ ਦਵੇ, ਆਪਣੇ ਤੇ ਕੋਈ ਗੱਲ ਵੀ ਨਹੀਂ ਆਉਣੀ ਤੇ ਪੈਸੇ ਆਪਣੇ ਖਾਤੇ 'ਚ ਹੋਣਗੇ।
ਬਸ ਫਿਰ।